ਜੋਗੀ ਅੱਲਾ ਯਾਰ ਖਾਂ ਲਿਖਦੇ, "ये वो जा है जहाँ 40 तन शहीद हुए।" ਚਮਕੌਰ ਦੀ ਗੜ੍ਹੀ ਲਈ ਲਿਖਦਾ ਹੈ, "ये वो जा है जहाँ 40 तन शहीद हुए, खिताबे सरवरी सिंहों ने सर कटा के लिए, दिलाई पंथ को सरबाजियों से सरदारी, बनाए कौम ये रुतबे लहू बहा के लिए।" ਸਿੱਖ ਕੌਮ ਦੇ ਵਿੱਚ ਜਿਹੜੇ ਸ਼ਹੀਦ ਹੋਏ ਨੇ, ਸਾਹਿਬਜ਼ਾਦਿਆਂ ਤੋਂ ਇਲਾਵਾ ਦਸਮ ਪਾਤਸ਼ਾਹ ਨੂੰ ਪ੍ਰਾਣਾਂ ਤੋਂ ਪਿਆਰਾ ਖਾਲਸਾ, ਇਸ ਮਹੀਨੇ ਦੇ ਵਿੱਚ ਅਸੀਂ ਅੱਜ ਉਹਨਾਂ ਨੂੰ ਸਿਜਦਾ ਕਰਨ ਆਏ ਹਾਂ। ਸਾਰੇ ਸੰਸਾਰ ਭਰ ਦੇ ਵਿੱਚ ਇਹ ਮਹੀਨਾ ਸ਼ਹੀਦੀਆਂ ਦਾ ਗਿਣਿਆ ਜਾਂਦਾ ਹੈ। ਖਾਸ ਕਰਕੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਚਮਕੌਰ ਦੀ ਗੜ੍ਹੀ, ਜਿੱਥੇ ਦਸਮ ਪਾਤਸ਼ਾਹ ਦੀ ਅੱਖ ਦੇ ਸਾਹਮਣੇ ਵੱਡਾ ਸਾਹਿਬਜ਼ਾਦਾ ਚਮਕੌਰ ਦੀ ਗੜ੍ਹੀ ਤੋਂ ਥੱਲੇ ਜਾ ਕੇ ਦੁਸ਼ਮਣਾਂ ਦੇ ਨਾਲ ਲੜਿਆ। ਦਸਮ ਪਾਤਸ਼ਾਹ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਤੇ ਅਸ਼ੀਰਵਾਦ ਦਿੱਤੀ। ਇਤਿਹਾਸਕਾਰ ਲਿਖਦਾ, "दिलबंद ने तलवार से तस्लीम बजाई, इस वक्फा में फौजे सितम आरा उमड़ आई, बर्छी किसी बदबख्त ने पीछे से लगाई, तो के गिरे जीन से सरकार ज़मीं पर, रूह खुल्द गई और तन चार ज़मीं पर।" ਸਾਹਿਬਜ਼ਾਦਾ ਸ਼ਹੀਦ ਹੋਇਆ। ਵੱਡਾ ਸਾਹਿਬਜ਼ਾਦਾ ਸ਼ਹੀਦ ਹੁੰਦਿਆਂ ਦੇਖ ਕੇ ਛੋਟਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਗੁਰੂ ਸਾਹਿਬ ਜੀ ਦੇ ਸਾਹਮਣੇ ਪੇਸ਼ ਹੋ ਕੇ ਇਜਾਜ਼ਤ ਮੰਗਦਾ ਹੈ ਗੜ੍ਹੀ ਦੇ ਵਿੱਚ ਜਾਣ, ਗੜ੍ਹੀ ਤੋਂ ਥੱਲੇ ਉਤਰਨ ਦੀ, ਮੈਦਾਨੇ ਜੰਗ ਵਿੱਚ ਜਾਣ ਦੀ। ਇਤਿਹਾਸਕਾਰ ਲਾਲਾ ਦੌਲਤ ਰਾਏ ਜੀ ਲਿਖਦੇ ਨੇ ਕਿ ਮੈਂ ਇਤਿਹਾਸ ਲਿਖਿਆ ਵੀ ਬਹੁਤ ਹੈ, ਪੜ੍ਹਿਆ ਵੀ ਬਹੁਤ ਹੈ। ਰਾਮਚੰਦਰ ਜੀ ਹੋਣ ਤੇ ਉਹਨਾਂ ਨੂੰ ਭਰਾ ਦੀ ਮੂਰਛਾ ਤੇ ਰੋਂਦਿਆਂ ਦੇਖਿਆ, ਹਨੂਮਾਨ ਨੂੰ ਮਜਬੂਰ ਕੀਤਾ ਉਹ ਜੀਵਨ ਬੂਟੀ ਲੈ ਕੇ ਆਵੇ। ਵੱਡੇ ਵੱਡੇ ਰਿਸ਼ੀ ਮੁਨੀ ਜਿਹੜੇ ਆ, ਉਹਨਾਂ ਨੇ ਆਪਣੇ ਬੱਚਿਆਂ ਦੀ ਮੌਤ ਤੇ ਅੱਥਰੂ ਕੇਰੇ, ਪਰ ਕਹਿੰਦੇ ਕਿੱਡਾ ਮਹਾਨ ਤੇ ਕਿੱਡਾ ਵਿਸ਼ਾਲ ਹਿਰਦਾ ਦਸਮ ਪਾਤਸ਼ਾਹ ਦਾ। ਸਾਹਿਬਜ਼ਾਦਾ, 15 ਕੁ ਸਾਲ ਦਾ ਸਾਹਿਬਜ਼ਾਦਾ ਸਾਹਮਣੇ ਆ ਕੇ ਖੜ੍ਹਾ ਹੋ ਕੇ ਕਹਿੰਦਾ ਕਿ ਮੈਨੂੰ ਇਜਾਜ਼ਤ ਦਿਓ ਗੁਰਪਿਤਾ ਜੀ, ਇਜਾਜ਼ਤ ਦਿਓ ਕਿ ਮੈਂ ਵੀ ਮੈਦਾਨੇ ਜੰਗ ਵਿੱਚ ਜਾ ਕੇ ਆਪਣੇ ਭਰਾ ਦੀ ਤਰ੍ਹਾਂ ਸ਼ਹੀਦ ਹੋਵਾਂ। ਲਾਲਾ ਦੌਲਤ ਰਾਏ ਲਿਖਦੇ ਨੇ ਕਿ ਸਾਹਿਬਜ਼ਾਦੇ ਨੂੰ ਪਤਾ ਹੈ ਕਿ ਮੈਂ ਥੱਲਿਓਂ ਵਾਪਸ ਨਹੀਂ ਆਉਣਾ। ਦਸਮ ਪਾਤਸ਼ਾਹ ਨੂੰ ਪਤਾ ਹੈ ਕਿ ਮੇਰੇ ਬੱਚੇ ਨੇ ਦੁਬਾਰਾ ਮੈਨੂੰ ਨਹੀਂ ਮਿਲਣਾ। ਪੁੱਤਰ ਦੀ ਜਵਾਨੀ ਤੇ ਆਪਣਾ ਪਿਤਾ ਦਾ ਪਿਆਰ ਵਿਸਾਰ ਕੇ ਉਹ ਇਜਾਜ਼ਤ ਦਿੰਦੇ ਨੇ ਕਿ ਜਾਓ ਬੇਟਾ, ਆਪਣੇ ਖੂਨ ਦੀ ਸਿਆਹੀ ਨਾਲ ਮੇਰੇ ਅਸੂਲਾਂ ਦੀ ਦਸਤਾਵੇਜ਼ ਤੇ ਸਾਈਨ ਕਰੋ, ਤਾਂ ਕਿ ਮੇਰਾ ਅਕਾਲ ਪੁਰਖ ਨਾਲ ਕੀਤਾ ਇਕਰਾਰ ਨਿਭ ਜਾਵੇ। ਤੋ ਸਾਹਿਬਜ਼ਾਦਾ ਛੋਟਾ ਵੀ ਜਾਂਦਾ ਥੱਲੇ, ਜਦੋਂ ਮੈਦਾਨੇ ਜੰਗ ਵਿੱਚ ਜਾ ਕੇ ਵੈਰੀਆਂ ਦੇ ਨਾਲ ਲੋਹਾ ਲੈਂਦਾ, ਉਸ ਸਮੇਂ ਜੋਗੀ ਅੱਲਾ ਯਾਰ ਖਾਂ ਲਿਖਦਾ, "इतने में खदंग आके लगा हाय जिगर में, था तीर कलेजे में या कांटा गल तर में, था तीर कलेजे में या कांटा गल तर में, तारीक ज़माना हुआ सतगुर की नज़र में। तूफान उठा खाक उड़ी बहर में बर में, तो आके गिरा लख्ते जिगर पर, क्या गुजरी होगी उस वक्त कहूँ क्या मैं पितर पर।" ਉਹ ਇਤਿਹਾਸਕਾਰ ਲਿਖਦਾ ਹੈ ਕਿ ਸ਼ਹੀਦ ਪੁੱਤਾਂ ਦੇ ਬਾਪ ਤੇ ਕੀ ਗੁਜ਼ਰੀ ਹੋਏਗੀ, ਮੈਂ ਤੁਹਾਨੂੰ ਕੀ ਦੱਸਾਂ। ਜਦੋਂ ਸਾਹਿਬਜ਼ਾਦੇ ਦੋਨੋਂ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਏ, ਅੱਖਾਂ ਅੱਗੇ ਸੰਸਾਰ ਵਿੱਚ ਹਨੇਰਾ ਜਿਹਾ ਛਾ ਗਿਆ, ਪਰ ਅਕਾਲ ਪੁਰਖ ਸੱਚੇ ਵਾਹਿਗੁਰੂ ਦੇ ਰਜ਼ਾ ਵਿੱਚ ਰਹਿੰਦਿਆਂ ਦਸਮ ਪਾਤਸ਼ਾਹ ਨੇ ਅਮਾਨਤ ਅਦਾ ਹੋਈ ਕਹਿ ਕੇ ਅਕਾਲ ਪੁਰਖ ਸੱਚੇ ਵਾਹਿਗੁਰੂ ਦਾ ਸ਼ੁਕਰ ਕੀਤਾ, ਧੰਨਵਾਦ ਕੀਤਾ, ਜਿਨ੍ਹਾਂ ਕੋਲ ਅਮਾਨਤ ਪਹੁੰਚੀ। ਦਸਮ ਪਾਤਸ਼ਾਹ ਨੇ ਪੰਜਾਂ ਸਿੰਘਾਂ ਦੇ ਹੁਕਮ ਦੇ ਨਾਲ ਚਮਕੌਰ ਦੀ ਗੜ੍ਹੀ ਛੱਡੀ। ਚਮਕੌਰ ਦੀ ਗੜ੍ਹੀ ਚੋਂ ਜਦੋਂ ਰਾਤ ਨੂੰ ਨਿਕਲੇ, ਉਦੋਂ ਮਾਛੀਵਾੜੇ ਦੇ ਜੰਗਲਾਂ 'ਚ ਗਏ। ਮਾਛੀਵਾੜੇ ਜੰਗਲਾਂ ਦਾ ਇਤਿਹਾਸ ਤੋਂ ਬਾਅਦ ਜਦੋਂ ਇੱਕ ਸਮਾਂ ਆਇਆ ਕਿ ਔਰੰਗਜ਼ੇਬ ਨੇ ਇੱਕ ਕੁਰਾਨ ਸ਼ਰੀਫ ਦੇ ਉੱਤੇ, ਜਿਸ ਤਰ੍ਹਾਂ ਗੁਟਕਾ ਹੁੰਦਾ ਛੋਟਾ ਸਾਈਜ਼ ਦਾ, ਕੁਰਾਨ ਸ਼ਰੀਫ ਦੇ ਖਾਲੀ ਪੇਜ ਦੇ ਉੱਤੇ ਇੱਕ ਚਿੱਠੀ ਲਿਖੀ ਦਸਮ ਪਾਤਸ਼ਾਹ ਨੂੰ। ਚਿੱਠੀ ਲਿਖੀ ਕਿ ਮੈਨੂੰ ਬੜਾ ਦੁੱਖ ਹੈ, ਤੁਹਾਡੇ ਬੱਚੇ ਸ਼ਹੀਦ ਹੋ ਗਏ, ਤੁਹਾਡਾ ਅਨੰਦਪੁਰ ਦਾ ਕਿਲ੍ਹਾ ਛੁੱਟ ਗਿਆ। ਮੈਂ ਚਾਹੁੰਦਾ ਹਾਂ ਕਿ ਮੈਂ ਤੁਹਾਨੂੰ ਅਨੰਦਪੁਰ ਦਾ ਕਿਲ੍ਹਾ ਵਾਪਸ ਕਰਾਂ, ਪਰ ਮੇਰੀ ਸ਼ਰਤ ਹੈ ਕਿ ਤੁਸੀਂ ਘੱਟੋ ਘੱਟ ਮੈਨੂੰ ਇੱਕ ਅਰਬੀ ਘੋੜਾ ਨਜ਼ਰਾਨੇ ਵਜੋਂ ਪੇਸ਼ ਕਰੋ। ਤੋ ਦਸਮ ਪਾਤਸ਼ਾਹ ਨੇ ਉਸ ਚਿੱਠੀ ਦਾ ਜਵਾਬ ਦਿੱਤਾ ਸੀ, ਜਿਹਨੂੰ ਅਸੀਂ ਜ਼ਫਰਨਾਮਾ ਕਹਿੰਦੇ ਹਾਂ।
ਉਸ ਚਿੱਠੀ ਦੇ ਬਦਲੇ ਜਵਾਬ ਦੇ ਵਿੱਚ ਗੁਰੂ ਸਾਹਿਬ ਨੇ ਜ਼ਫਰਨਾਮੇ ਵਿੱਚ ਲਿਖਿਆ ਹੈ ਔਰੰਗਜ਼ੇਬ ਨੂੰ ਕਿ ਔਰੰਗਜ਼ੇਬ, ਤੇਰਾ ਖਤ ਵੀ ਮਿਲਿਆ ਔਰ ਕਾਜੀ ਨੇ ਮੈਨੂੰ ਜ਼ਬਾਨੀ ਵੀ ਗੱਲਾਂ ਦੱਸੀਆਂ ਜੋ ਤੂੰ ਚਾਹੁੰਦਾ। ਪਰ ਮੇਰਾ ਜਵਾਬ ਇਹ ਹੈ ਕਿ ਤੂੰ ਇੱਕ ਅਰਬੀ ਘੋੜਾ ਨਜ਼ਰਾਨੇ ਵਜੋਂ ਮੰਗਦਾ ਹੈ ਮੇਰੇ ਕੋਲੋਂ। ਮੈਂ ਉਹ ਸ਼ਖਸ ਹਾਂ, ਮੈਂ ਉਹ ਚੀਜ਼ ਹਾਂ ਜਿਹੜਾ ਇੱਕ ਅਕਾਲ ਨੂੰ ਆਪਣਾ ਇਸ਼ਟ ਮੰਨਦਾ ਹੈ, ਜਿਸ ਨੂੰ ਤੂੰ ਅੱਲਾ ਕਹਿੰਦਾ ਹੈ। ਇੱਕ ਅਕਾਲ ਪੁਰਖ ਦਾ ਪੁਜਾਰੀ ਕਦੀ ਕਿਸੇ ਨੂੰ ਜੁਰਮਾਨਾ ਜਾਂ ਨਜ਼ਰਾਨਾ ਨਹੀਂ ਦਿੰਦਾ। ਤੂੰ ਮੇਰੇ ਤੋਂ ਨਜ਼ਰਾਨੇ ਵਜੋਂ ਘੋੜਾ ਮੰਗਦਾ, ਮੈਂ ਤੈਨੂੰ ਇਹ ਚੈਲੰਜ ਕਰਦਾ ਕਿ ਤੂੰ ਇਸ ਪੰਜਾਬ ਦੀ ਧਰਤੀ ਤੇ ਪੈਰ ਰੱਖ ਕੇ ਦਿਖਾ, ਮੇਰੇ ਇਹ ਸਿੱਖ ਤੇਰੇ ਪੈਰਾਂ ਥੱਲੇ ਇਨਕਲਾਬ ਦੇ ਚੰਗਿਆੜੇ ਵਿਛਾ ਦੇਣਗੇ। ਔਰੰਗਜ਼ੇਬ, ਤੂੰ ਆਪਣੇ ਹੀ ਧਰਮ ਦਾ ਦੁਸ਼ਮਣ ਹੈ। ਤੂੰ ਬੁੱਤ ਸ਼ਿਕਨ ਕਹਿੰਦਾ ਹੈ, ਮੈਂ ਵੀ ਬੁੱਤ ਸ਼ਿਕਨ ਹਾਂ, ਪਰ ਤੂੰ ਸਾਥ ਦਿੱਤਾ ਬੁੱਤ ਪ੍ਰਸਤਾਂ ਦਾ, ਪਹਾੜੀ ਰਾਜਿਆਂ ਦਾ। ਤੂੰ ਆਪਣੇ ਹੀ ਧਰਮ ਦਾ ਵਿਰੋਧੀ ਹੋ ਕੇ ਤੇ ਅੱਲਾ ਦੀ ਕਸਮ ਖਾ ਕੇ ਮੇਰੇ ਨਾਲ ਤੂੰ ਧਰੋਹ ਕੀਤਾ। ਤੇਰੇ ਜਰਨੈਲਾਂ ਨੇ ਕੁਰਾਨ ਸ਼ਰੀਫ ਦੀਆਂ ਕਸਮਾਂ ਖਾਧੀਆਂ ਤੇ ਪਹਾੜੀ ਰਾਜਿਆਂ ਨੇ ਗਊਆਂ ਦੀਆਂ, ਪਰ ਸਾਰੇ ਮੁੱਕਰ ਗਏ ਤੇ ਮੇਰੇ ਤੇ ਹਮਲਾ ਕਰ ਦਿੱਤਾ। ਪਰ ਪ੍ਰਮਾਤਮਾ ਉਹਦੀ ਮਦਦ ਤੇ ਆਉਂਦਾ ਜਿਹੜਾ ਉਹਦਾ ਹੋ ਕੇ ਰਹਿੰਦਾ। ਜਿਸ ਨੂੰ ਤੂੰ ਅੱਲਾ ਕਹਿੰਦਾ ਹੈ, ਮੈਂ ਉਸ ਨੂੰ ਨਰ ਸ਼ੇਰ ਅਕਾਲ ਪੁਰਖ ਕਹਿੰਦਾ ਹਾਂ। ਉਹ ਨਰ ਸ਼ੇਰ ਅਕਾਲ ਪੁਰਖ ਮੇਰੇ ਸਿਰ ਤੇ ਰਿਹਾ ਤੇ ਮੈਂ ਜਦੋਂ ਚਮਕੌਰ ਦੀ ਗੜ੍ਹੀ ਚੋਂ ਬਾਹਰ ਆਇਆ, ਔਰੰਗਜ਼ੇਬ, ਉਦੋਂ ਮੈਦਾਨ ਦੇ ਵਿੱਚ ਖੂਨ ਦੇ ਨਾਲ ਧਰਤੀ ਲਾਲ ਹੋਈ ਪਈ ਸੀ। ਸਿਰ ਖਿੱਦੋਆਂ ਦੀ ਤਰ੍ਹਾਂ ਤੇ ਲੱਤਾਂ ਬਾਹਾਂ ਖੂੰਡੀਆਂ ਦੀ ਤਰ੍ਹਾਂ ਪਏ ਸਨ। ਔਰੰਗਜ਼ੇਬ, ਤੂੰ ਅੰਦਾਜ਼ਾ ਲਾ ਸਕਦਾ ਉਹ ਸਿਰ ਕਿਹਦੇ ਹੋਣਗੇ, ਕਿਉਂਕਿ ਮੇਰੇ ਤਾਂ ਸਿਰਫ 40 ਸਿੱਖ ਸਨ। ਤੂੰ ਅੰਦਾਜ਼ਾ ਲਾ ਲਾ ਉਹ ਖਿੱਦੋ ਤੇ ਖੂੰਡੀਆਂ ਕਿਹਦੀਆਂ ਨਜ਼ਰ ਆਉਂਦੀਆਂ ਹੋਣਗੀਆਂ। ਗੁਰੂ ਸਾਹਿਬ ਨੇ ਕਿਹਾ ਕਿ ਜਦੋਂ ਜਹਾਨ ਦਾ ਸੂਰਜ ਛਿਪ ਗਿਆ, ਰਾਤ ਦਾ ਸ਼ਹਿਨਸ਼ਾਹ ਚੰਦਰਮਾ ਚੜ੍ਹ ਕੇ ਆਇਆ ਜਲਵੇ ਦੇ ਨਾਲ। ਚਰਾਗੇ ਜਹਾਂ ਚੂੰ ਸ਼ੁਦ ਬੁਰਕਾ ਪੋਸ਼, ਸ਼ਾਹੇ ਸ਼ਬ ਬਰਾਮਦ ਹਵਾਂ ਜਲਵਾ ਜੋਸ਼। ਗੁਰੂ ਸਾਹਿਬ ਨੇ ਫਾਰਸੀ ਦੇ ਵਿੱਚ ਸ਼ੇਰ ਲਿਖਿਆ ਕਿ ਜਦੋਂ ਜਹਾਨ ਦਾ ਸੂਰਜ ਬੁਰਕਾ ਪਾ ਗਿਆ, ਭਾਵ ਸੂਰਜ ਛੁਪ ਗਿਆ, ਤੇ ਰਾਤ ਦਾ ਸ਼ਹਿਨਸ਼ਾਹ ਜਲਵੇ ਦੇ ਨਾਲ ਚੜ੍ਹ ਕੇ ਆਇਆ, ਉਦੋਂ ਮੈਂ ਚਮਕੌਰ ਦੀ ਗੜ੍ਹੀ ਚੋਂ ਤਾੜੀ ਮਾਰ ਕੇ ਨਿਕਲਿਆ, ਮੇਰਾ ਕੋਈ ਵਾਲ ਵਿੰਗਾ ਨਹੀਂ ਕਰ ਸਕਿਆ। ਇਹ ਦਸਮ ਪਾਤਸ਼ਾਹ ਦੀ ਚੜ੍ਹਦੀ ਕਲਾ ਦੀ ਪ੍ਰਤੀਕ ਬਿਰਤੀ ਦੇ ਅਲਫਾਜ਼ ਹਨ। ਅਕਾਲ ਪੁਰਖ ਸੱਚੇ ਵਾਹਿਗੁਰੂ ਨੇ ਜਿਸ ਪਾਤਸ਼ਾਹ ਦੇ ਥਰੂ ਸਾਡੀ ਕੌਮ ਨੂੰ ਏਡਾ ਵੱਡਾ ਬਲ ਬਖਸ਼ਿਆ, ਇੰਨੀ ਵੱਡੀ ਹਿਸਟਰੀ ਦਿੱਤੀ। ਦਸਮ ਪਾਤਸ਼ਾਹ ਨੇ ਪੰਜਾਂ ਸਿੱਖਾਂ ਨੂੰ ਜੋਤ ਦਿੱਤੀ, ਗੁਰਿਆਈ ਦੇ ਅਧਿਕਾਰ ਦਿੱਤੇ, ਆਤਮਿਕ ਸ਼ਕਤੀ ਦਿੱਤੀ। ਤੇ ਜਦੋਂ ਤੱਕ ਵੀ ਇਹ ਪੰਥ ਖਾਲਸਾ ਪੰਜਾਂ ਸਿੱਖਾਂ ਦੇ ਹੁਕਮ ਦੇ ਵਿੱਚ ਰਿਹਾ ਤੇ ਪੰਜਾਂ ਸਿੱਖਾਂ ਦੀ ਤਾਬਿਆ ਦੇ ਵਿੱਚ ਰਿਹਾ, ਉਦੋਂ ਤੱਕ ਕੌਮ ਚੜ੍ਹਦੀ ਕਲਾ 'ਚ ਗਈ। ਪਰ ਜਦੋਂ ਇਹ ਪੰਜਾਂ ਸਿੱਖਾਂ ਦਾ ਡਰਾਮਾ ਹੋਣ ਲੱਗਾ, ਇੱਕ ਜਾਂ ਦੋ ਲੀਡਰ ਆਪਣੀ ਨਿੱਜ ਪ੍ਰਸਤੀ ਦਾ ਢੋਲ ਵਜਾਉਣ ਲੱਗੇ ਡਰਾਮੇਬਾਜ਼ੀਆਂ ਕਰਕੇ, ਉਦੋਂ ਸਾਡੀ ਕੌਮ ਦਾ ਨਾਸ ਹੋਇਆ ਤੇ ਅਜੇ ਵੀ ਹੋਈ ਜਾ ਰਿਹਾ।